ਦੇਖੋ ਬਾਈ ਪਿੰਡ ਦਾ ਹਾਲ, ਕਿੰਨਾ ਕਿੰਨਾ ਪਾਣੀ ਪਹੁੰਚ ਗਿਆ। ਤੇ ਦੇਖੋ ਆ ਖੇਤ ਖੂਤ, ਨਾ ਹੀ ਸੜਕ ਦਿਖ ਰਹੀ, ਇਹ ਸੜਕ ਆ ਜਿੱਥੋਂ ਜਾ ਰਹੇ ਆ ਇਹ ਬੰਦੇ, ਤੇ ਨਾਲੋਂ ਨਾ ਹੀ ਸੜਕ ਦਿਖ ਰਹੀ, ਨਾ ਹੀ ਕੋਈ ਜੀਰੀ ਦਿਖ ਰਹੀ, ਤੇ ਬਸ ਦਰਖਤ ਦਰਖਤ ਜੇ ਚਮਕ ਰਹੇ ਆ। ਤੇ ਬਹੁਤ ਹੀ ਬਾਰਿਸ਼ ਹੋ ਗਈ, ਪਿੰਡ ਦਾ ਬੁਰਾ ਹਾਲ ਹੋ ਗਿਆ ਤੇ ਪਿੰਡ ਸਾਰਾ ਹੋ ਗਿਆ ਭਰ ਗਿਆ ਤੇ ਫੁੱਲ।
ਦੇਖਾ ਪਾਉਣਾ ਪਾਣੀ ਵੀਰ ਕਾ ਹੈ ਕਾਸ।
ਆ ਵੀਰੇ ਦੇਖੋ ਬੋਰ ਆ, ਇਹ ਦੇਖੋ, ਇਹ ਇਹ ਸੜਕ ਆ, ਦੇਖੋ ਇੱਥੇ ਸੜਕ ਆ, ਇੱਧਰ ਦੇਖ ਲਓ ਤੇ ਉਹ ਬੋਰ ਦੇਖ ਲਓ, ਬੋਰ ਕੋਠੇ ਦੇ ਅੰਦਰ ਪਾਣੀ ਵੜ ਗਿਆ ਤੇ ਕੋਠਾ ਵੀ ਡੁੱਬ ਗਿਆ ਤੇ ਉਹ ਚਵੱਚਾ ਸਾਹਮਣੇ। ਤੇ ਇੱਧਰ ਤਾਂ ਦੂਰ ਦੂਰ ਤੱਕ ਜੀਰੀ ਦਾ ਨਾਮੋ ਨਿਸ਼ਾਨ ਨਹੀਂ, ਨਾ ਹੀ ਇੱਧਰ ਹੈਗਾ, ਨਾ ਹੀ ਇੱਧਰ ਹੈਗਾ, ਨਾ ਹੀ ਇੱਧਰ ਹੈਗਾ ਤੇ ਨਾ ਹੀ ਇੱਧਰ, ਕਿਧਰੇ ਨਹੀਂ ਪਾਣੀ। ਇੱਧਰ ਸੜਕਾਂ ਦੇਖੋ,
ਇਹ ਕਹਿੰਦੇ ਭਾਈ ਕਿਆ ਕਰ ਰਿਹਾ
ਦੇਖੋ ਵੀਰੇ ਉਹ ਉਹ ਬੋਰ ਦੇਖ ਲਓ, ਇਹ ਉਹ ਦੇਖੋ, ਤੇ ਇੱਧਰ ਇਹ ਕੋਠਾ ਦੇਖੋ, ਤੇ ਉੱਧਰ ਪਾਣੀ ਪਾਣੀ, ਇਹ ਉਹ ਦੇਖੋ ਇਹ ਸੜਕ ਆ, ਸੜਕ ਦੇ ਉੱਤੋਂ ਦੀ।
ਆ ਬੈਠ ਕੇ ਉਹ ਕੁੱਪ ਜਹਾ ਗਾਇਓ ਕੁੱਪ ਜਾ।
ਤੇ ਇੱਧਰਲਾ ਏਰੀਆ ਦੇਖੋ, ਉਹ ਕੁੱਪ ਵੀ ਕਹਿੰਦੇ ਥੋੜੇ ਟਾਈਮ ਤੱਕ ਮੈਨੂੰ ਲੱਗਦਾ ਜਾਣ ਵਾਲਾ, ਤੁਰਨ ਵਾਲਾ ਇੱਥੋਂ। ਤੇ ਪਾਣੀ ਪਾਣੀ ਇਹ ਹੋ ਗਿਆ ਵੀਰੇ ਚਾਰੇ ਪਾਸੇ, ਤੇ ਪਿੰਡ 'ਚ ਫਲੱਡ ਆ ਗਿਆ ਦੌਲਤਪੁਰ ਦੇ ਵਿੱਚ, ਤੇ ਪਾਣੀ ਦੇਖੋ ਕਿਵੇਂ ਚੱਲ ਰਿਹਾ। ਵੀਰੋ ਤੁਹਾਨੂੰ ਆਪਣਾ ਬਲੌਗ 'ਚ ਪਹਿਲਾਂ ਆਪਣੀ ਮੋਟਰ ਦਿਖਾਈ ਸੀ, ਉਹ ਦੇਖੋ ਕਿਵੇਂ ਡੁੱਬ ਗਈ। ਤੇ ਇੱਥੇ ਆਪਾਂ ਜੀਰੀ ਲਗਾਈ ਸੀ, ਤੁਹਾਨੂੰ ਪਹਿਲੇ ਹੀ ਦਿਖਾਈ ਸੀ। ਤੇ ਆਹ ਬੰਦੇ ਦਾ ਦੇਖੋ ਬਾਈ ਪਾਣੀ ਨਾਲ ਹਾਲ ਦੇਖੋ ਕਿਵੇਂ ਚੱਪਲਾਂ ਚੱਕੀ ਆ ਰਿਹਾ, ਤੇ ਉੱਧਰ ਵੀ ਪਾਣੀ, ਸਾਰੇ ਪਾਸੇ ਪਾਣੀ ਪਾਣੀ। ਤੇ ਮੋਟਰ ਤੁਹਾਨੂੰ ਅੱਗੇ ਜਾ ਕੇ ਆਪਾਂ ਦਿਖਾਵਾਂਗੇ ਆਪਣੀ। ਆਹ ਦੇਖੋ ਵੀਰੇ, ਇਹ ਆਪਣੀ ਮੋਟਰ ਸੀ, ਤੁਹਾਨੂੰ ਪਹਿਲਾਂ ਆਪਾਂ ਵੀਡੀਓ 'ਚ ਦਿਖਾਈ ਸੀ। ਤੇ ਆਹ ਮੋਟਰ ਦਾ ਹਾਲ ਦੇਖ ਲਓ ਵੀਰੇ ਹੁਣ। ਤੇ ਇੱਥੇ ਆਪਾਂ ਜੀਰੀ ਲਗਾਈ ਸੀ, ਤੁਹਾਨੂੰ ਪਹਿਲਾਂ ਦਿਖਾਈ ਸੀ ਵੀਡੀਓ 'ਚ, ਤੇ ਹੁਣ ਜੀਰੀ ਦੇਖੋ ਇੱਥੇ, ਕਹਿੰਦੇ ਜੀਰੀ ਤਾਂ ਕੀ ਦਿਖਣੀ ਆ, ਇੱਥੇ ਤਾਂ ਮੋਟਰ ਵੀ ਆਪਣੀ ਡੁੱਬ ਗਈ। ਤੇ ਕੋਠਾ ਦੇਖ ਲਓ, ਤੇ ਕੋਠੇ ਦਾ ਹਾਲ ਦੇਖੋ, ਆਹ ਦੇਖੋ ਵੀਰੇ। ਤੇ ਆਹ ਦੇਖੋ, ਉਹ ਦੇਖੋ ਪੈਪ ਕਿਵੇਂ ਰੁੜਦਾ ਫਿਰਦਾ ਕੋਠੇ 'ਚ। ਹਾਲ ਬਹੁਤ ਖਰਾਬ ਹੋ ਗਏ ਬਾਈ ਪਿੰਡ ਦੇ ਦੌਲਤਪੁਰ 'ਚ ਤੇ ਸਾਰੇ ਪੰਜਾਬ 'ਚ, ਤੁਹਾਨੂੰ ਪਤਾ ਹੀ ਹੈ ਕਿਵੇਂ ਚੱਲ ਰਿਹਾ ਮੀਂਹ। ਤੇ ਚਾਰੇ ਪਾਸੇ ਆਹ ਦੇਖੋ ਆਪਣੀ ਮੋਟਰ, ਤੇ ਅੰਦਰ ਵੀ ਆਪਾਂ ਜਾ ਕੇ ਦੇਖਦੇ ਹਾਂ ਹਾਲ। ਤੇ ਆਹ ਦੇਖੋ ਵੀਰੇ ਉਹ ਸਟਾਰਟਰ ਆਪਣਾ, ਕੋਠੇ ਦੇ ਅੰਦਰ ਪਾਣੀ ਦੇਖੋ ਕਿਵੇਂ ਫਿਰ ਰਿਹਾ ਭੱਜਿਆ, ਆਹ ਦੇਖੋ।
ਆਹ ਦੇਖੋ ਵੀਰੇ ਕਿਵੇਂ ਡੁੱਬ ਰਿਹਾ ਸਟਾਰਟਰ, ਬਚੋ ਰਹਿ ਗਿਆ ਤੇ ਡੁੱਬਿਆ ਤਾਂ ਪਿਆ, ਵੈਸੇ ਥੱਲੇ ਪਾਣੀ ਉਹਦੇ ਲੱਗਿਆ। ਤੇ ਉਧਰ ਦੇਖੋ ਵੀਰੇ, ਇਹ ਆਪਣੇ ਬੈਠਣ ਲਈ ਜਗ੍ਹਾ ਸੀ ਜਿਹੜੀ, ਆਹ ਦੇਖੋ। ਤੇ ਉਹ ਦੇਖੋ ਚਾਰੋਂ ਪਾਸੇ ਕਹਿੰਦੇ ਪਾਣੀ ਪਾਣੀ ਦਿਖ ਰਿਹਾ। ਤੇ ਆਪਣੀ ਜੀਰੀ ਦਾ ਵੀਰੇ ਉਹ ਹੁਣ ਦੁਬਾਰਾ ਹੀ ਲਾਣੀ ਪੈਣੀ ਆਪਾਂ ਨੂੰ ਲੱਗਦਾ ਹੈ। ਦੇਖੋ ਸਾਰੀ ਡਬੋਤੀ ਰੱਬ ਨੇ ਬਹੁਤ ਮਾੜੀ ਕੀਤੀ ਇਸ ਵਾਰ। ਤੇ ਮੀਂਹ ਵੀ ਕਹਿੰਦੇ ਬੂੰਦਾਬਾਂਦੀ ਸ਼ੁਰੂ ਦੁਬਾਰਾ ਫੇਰ ਹੋ ਗਈ ਤੇ ਰੱਬ ਪਤਾ ਨਹੀਂ ਕੀ ਕਰਕੇ ਛੱਡੂਗਾ ਇਸ ਵਾਰ। ਆਹ ਦੇਖੋ ਵੀਰੇ ਪਾਣੀ ਦੇਖ ਲਓ।